Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਅੰਮ੍ਰਿਤਸਰ ਬਾਈਪਾਸ ਨਜ਼ਦੀਕ ਮਾਤਾ ਗੈਂਗ ਜੀ ਗੇਟ ਵਿਖੇ ਪੁਲਿਸ ਮੁਲਾਜ਼ਮ ਦੀ ਕਾਰ ਅਤੇ ਇੱਕ ਸਕੂਟੀ ਸਵਾਰ ਨੌਜਵਾਨ ਦੀ ਸੜਕ ਹਾਦਸੇ 'ਚ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇੱਕ ਤਰ ਕੀਤੀ ਜਾਣਕਾਰੀ ਅਤੇ ਪਬਲਿਕ ਨੇ ਦੱਸਿਆ ਕਿ ਨਗਰ ਕੌਂਸਲ ਵੱਲੋਂ ਸੜਕ ਤੇ ਸੀਵਰੇਜ ਦੇ ਢੱਕਣਾਂ ਦੀ ਰਿਪੇਅਰ ਕਰਨ ਕਾਰਨ ਸੜਕ ਤੇ ਇਕੱਠੇ ਹੋਏ ਕੰਕਰੀਟ ਤੋਂ ਗੱਡੀ ਫਿਸਲ ਕੇ ਆਊਟ ਆਫ ਕੰਟਰੋਲ ਹੋ ਗਈ, ਜਿਸ ਕਾਰਨ ਪੁਲਿਸ 'ਚ ਸਿਪਾਹੀ ਯੁਵਰਾਜ ਸਿੰਘ ਨੇ ਸਾਹਮਣੇ ਸਕੂਟੀ ਤੇ ਆ ਰਹੇ ਹੋਮਗਾਰਡ ਦੇ ਪੁੱਤਰ ਵਿੱਕੀ 'ਚ ਜਾ ਵੱਜੀ, ਜਿਸ ਕਾਰਨ ਗੱਡੀ ਸ਼ਹਿਰ 'ਚ ਬਣੇ ਵੱਡੇ ਗਮਲਿਆਂ 'ਚ ਜਾ ਵੱਜੀ, ਜਿਸ ਕਾਰਨ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਿੱਥੇ ਕਿ ਇਸ ਪਿੱਛੇ ਨਗਰ ਕੌਂਸਲ ਦੀ ਅਣਗਹਿਲੀ ਦੱਸੀ ਜਾ ਰਹੀ ਹੈ, ਜਿਨ੍ਹਾਂ ਨੇ ਮੁਰੰਮਤ ਦੇ ਕੰਮ ਸਾਈਡ ਬੋਰਡ ਨਹੀਂ ਲਗਾਇਆ ਤੇ ਮਲਬਾ ਨਹੀਂ ਚੁੱਕਿਆ, ਜਿਸ ਕਾਰਨ ਦੋ ਅਣਮੁੱਲੀਆਂ ਜਾਨਾਂ ਚਲ ਗਈਆਂ ਹਨ। ਦੂਜੇ ਪਾਸੇ ਚਸ਼ਮਦੀਦ ਅਤੇ ਨਾਗਰਿਕ ਉੱਤਮ ਮਾਮਲੇ ਦੀ ਜਾਂਚ ਕਰ ਰਹੇ ਜਾਂਚ ਅਧਿਕਾਰੀ ਜ਼ਿੰਦਬਾਦ ਨੇ ਦੱਸਿਆ ਕਿ ਥਾਣਾ ਸਿਟੀ 'ਚ ਡਿਊਟੀ ਤੋਂ ਘਰ ਵਾਪਸ ਜਾ ਰਹੇ ਯੁਵਰਾਜ ਸਿੰਘ ਅਤੇ ਸਾਹਮਣੇ ਸਕੂਟੀ ਤੇ ਆ ਰਹੇ ਵਿੱਕੀ ਦੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ, ਜਿੱਥੇ ਕਿ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਿੱਥੇ ਕਿ ਇਸ ਮਾ ਇਸ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੀ ਮੇਰਾ ਅਮਰਜੀਤ ਸਿੰਘ ਨਾਂ ਹੈ ਜੀ, ਵਿੱਕੀ ਆਖਦੇ ਹਾਂ ਅਸੀਂ, ਛੋਟਾ ਨਾਂ ਇਹਦਾ ਵਿੱਕੀ ਲੈਂਦੇ ਸੀ ਸਾਰੇ ਹੀ।
ਕੀ ਗੱਲਬਾਤ ਹੋਈ ਸਾਰੀ?
ਪੰਪ ਬੰਦ ਕਰਕੇ ਆਉਣ ਡਿਆ ਜੀ ਹਿਸਾਬ ਕਿਤਾਬ ਕਰਕੇ, ਜਿੱਥੇ ਕਿ ਹਰਮੀਤ ਦੀ ਕੋਠੀ ਆ, ਗੱਡੀ ਜਾਂਦੇ ਵੀ ਬਹੁਤ ਜ਼ਿਆਦਾ ਤੇਜ਼ ਸੀਗੀ ਅਤੇ ਕੁਛ ਜਿਹੜਾ ਵਾ ਉਹ ਰੋਡ ਉੱਥੇ ਬਣਾਇਆ ਜਿਹੜਾ ਸੀਵਰ ਜਿਹਾ ਪੁੱਟਿਆ ਸੀ, ਕੁਛ ਉੱਥੇ ਪੱਥਰ ਪੁੱਥਰ ਪਏ ਸੀਗੇ। ਹੁਣ ਕੋਈ ਤਾਂ ਸਾਨੂੰ ਦੱਸਦਾ ਵੀ ਉਹ ਪੱਥਰਾਂ ਦੀ ਵਜ੍ਹਾ ਨਾਲ ਗੱਡੀ ਕੰਟਰੋਲ ਨਹੀਂ ਹੋਈ, ਕੋਈ ਦੱਸਦਾ ਵੀ ਗੱਡੀ ਜ਼ਿਆਦਾ ਤੇਜ਼ ਸੀ, ਉਹਦੇ ਕੋਲ ਕੰਟਰੋਲ ਨਹੀਂ ਹੋਈ, ਸਿੱਧੀ ਇਹਦੇ 'ਚ ਆਣ ਵੱਜੀ। ਇਹ ਐਕਟਿਵਾ 'ਤੇ ਸੀਗਾ, ਇਹ ਆਂਦੇ ਵੀ ਬੁੰਟ 'ਤੇ ਡਿੱਗਾ ਵਾ ਜਦੋਂ ਚੁੱਕ ਕੇ ਮਾਰਿਆ ਵਾ। ਦੁਬਾਰਾ ਉਹ ਗੱਡੀ ਕੰਧ 'ਚ ਵੱਜ ਗਈ ਜਾ ਕੇ, ਕੰਧ 'ਚ ਜਦੋਂ ਵੱਜੀ ਆ ਅਤੇ ਬੁੰਟ ਤੋਂ ਥੱਲੇ ਡਿੱਗਾ, ਲਾਗੇ ਗਮਲਾ ਆਂਦੇ ਪਿਆ ਸੀਗਾ, ਉੱਤੇ ਸਿਰ ਵੱਜਾ ਪਿਛਲਾ ਬੰਨਾ, ਉੱਥੇ ਸਿਰ ਖੁੱਲ੍ਹ ਗਿਆ ਵਾ।
ਗੱਡੀ ਵਾਲੇ ਦੀ ਮੌਤ ਹੋ ਗਈ?
ਹਾਂਜੀ,
ਗੱਡੀ ਵਾਲੇ ਦੀ ਵੀ ਮੌਤ ਹੋ ਗਈ ਹੈ?
ਗੱਡੀ ਵਾਲੇ ਦੀ ਵੀ ਮੌਤ ਹੋ ਗਈ ਜੀ। ਗੱਡੀ ਵਾਲੇ ਦਾ ਦੱਸਦੇ ਨੇ ਕਿ ਜਦੋਂ ਵੱਜਾ ਕੰਧ ਦੇ ਵਿੱਚ, ਉਹਦਾ ਸਿਰ ਹੀ ਜਿਹੜਾ ਉਹ ਸ਼ੀਸ਼ੇ 'ਚ ਫਸਿਆ ਜਾ ਕੇ ਜੀ। ਗੱਡੀ ਜ਼ਿਆਦਾ ਨਾ ਕੰਟਰੋਲ ਹੋਣ ਕਰਕੇ ਹੀ ਇਹ ਦੋਵੇਂ ਮੌਤਾਂ ਹੋਈਆਂ ਵਾ ਜੀ।
ਕੀ ਕਰਦਾ ਸੀਗਾ ਵੀਰ?
ਪੰਪ ਦੇ ਉੱਤੇ ਕੰਮ ਕਰਦਾ ਸੀ ਜੀ।
ਦੀਪ ਕੁਮਾਰ। ਸਰ, ਬਾਈਪਾਸ ਤੇ ਜਿਹੜੀ ਹੈ ਜੀ ਰਾਤੀ ਇੱਕ ਐਕਸੀਡੈਂਟ ਹੋਇਆ ਬਹੁਤ ਭਿਆਨਕ। ਜਿਹੜੀ ਸੜਕ ਕੱਲ ਬਾਰਾਂ ਵਜੇ ਤੱਕ ਸਹੀ ਸਲਾਮਤ ਸੀ, ਕਮੇਟੀ ਘਰ ਤੋਂ ਮੁਲਾਜ਼ਮ ਆਏ ਦੋ ਵਜੇ, ਉਹਨਾਂ ਨੇ ਉਹਨੂੰ ਪੁੱਟਣਾ ਸ਼ੁਰੂ ਕੀਤਾ। ਉਹਨੂੰ ਪੁੱਟ ਕੇ ਜੋ ਕੁਝ ਕੀਤਾ, ਮਲਬਾ ਜਿਹੜਾ ਸੀ ਉਹ ਉੱਥੇ ਦਾ ਉੱਥੇ ਹੀ ਰਹਿਣ ਦਿੱਤਾ, ਉਹਨੂੰ ਸਫਾਈ ਨਹੀਂ ਕੀਤੀ ਮਲਬੇ ਨੂੰ। ਉਹ ਮੁਲਾਜ਼ਮ ਆਪਣੀ ਡਿਊਟੀ ਤੋਂ ਆ ਰਿਹਾ ਸੀ ਰਾਤ ਸਾਢੇ ਦਸ ਵਜੇ, ਕਿਉਂਕਿ ਜਿਹੜਾ ਸਵੇਰੇ ਘਰ ਨੂੰ ਘਰੋਂ ਗਿਆ ਉਸੇ ਸੜਕ ਤੋਂ ਤੇ ਸੜਕ ਸਾਫ਼ ਆ, ਤੇ ਵਾਪਸ ਆ ਰਿਹਾ, ਉਹਨੂੰ ਪਤਾ ਵੀ ਇੱਥੇ ਸ਼ਾਮੀ ਰਾਤ ਤੱਕ ਕੀ ਹੋ ਜਾਣਾ। ਕਮੇਟੀ ਘਰ ਦੀ ਅਣਗਹਿਲੀ, ਉੱਥੇ ਕੋਈ ਡਿਵਾਈ ਉਹਨਾਂ ਨੇ ਕੋਈ ਕਵਰ ਨਹੀਂ।
ਜੀ ਰਮਨਵੀਰ ਸਿੰਘ ਆ।
ਇਹ ਕਿਹੜਾ ਰੋਡ?
ਇਹ ਜੀ ਅ, ਅੰਮ੍ਰਿਤਸਰ ਰੋਡ ਆ, ਇੱਥੇ ਝਬਾਲ ਬਾਈਪਾਸ ਆ ਤੇ ਇਹਦੇ ਉਹਦੇ ਸੀਵਰੇਜ ਖੁੱਲ੍ਹਾ ਵਾ। ਸੀਵਰੇਜ ਨੂੰ ਰੋ ਹਾਂ ਮਹੀਨੇ ਬਾਅਦ ਹੀ ਉਹ ਖੋਲ ਛੱਡਦੇ ਸੀਵਰੇਜ ਨੂੰ, ਪੰਦਰਾਂ ਵੀਹ ਦਿਨ ਹੋ ਗਏ ਖੁੱਲ੍ਹੇ ਨੂੰ। ਉਹਤੇ ਬਜਰੀ ਖਿਲਰੀ ਪੁੱਟਿਆ, ਕੋਈ ਉਹਦੀ ਰਿਪੇਅਰ ਨਹੀਂ ਹੋਣ ਡਈ ਤੇ ਉਹ ਉਹਦੇ ਵਿੱਚ ਵੱਜਣ ਕਰਕੇ ਗੱਡੀ ਡੋਲੀ ਆ। ਇਹ ਮੁੰਡਾ ਅ, ਆਪਣੀ ਆ ਰਿਹਾ ਸੀਗਾ ਡਿਊਟੀ ਤੋਂ, ਪੁਲਿਸ ਦੇ ਵਿੱਚ ਆ ਤੇ ਡਿਊਟੀ ਤੋਂ ਇਹ ਆ ਰਿਹਾ ਸੀਗਾ ਤੇ ਗੱਡੀ ਡੋਲਣ ਕਰਕੇ ਇਹ ਸਿੱਧੀ ਇੱਥੇ ਆਣ ਕੇ ਵੱਜੀ ਆ। ਤੇ ਉਧਰੋਂ ਸਕੂਟਰੀ ਆ ਰਹੀ ਸੀ ਮੁੰਡੇ ਦੀ, ਰੋਂਗ ਸਾਈਡ ਆ ਰਿਹਾ ਸੀਗਾ, ਸਕੂਟਰੀ ਆ ਰਹੀ ਸੀ, ਉਹਦੇ ਵਿੱਚ ਵੀ ਅ, ਗੱਡੀ ਵੱਜੀ ਹੈ ਨਾਲ ਹੀ। ਇਹਦੇ ਆਹ ਜਿਹੜੇ ਇੱਕ ਇਹਨਾਂ ਨੇ ਬਣਾਏ ਗਮਲੇ, ਇਹਦੇ ਵਿੱਚ ਸਿੱਧੀ ਆਣ ਕੇ ਗੱਡੀ ਵੱਜ ਗਈ ਆ ਤੇ ਨੌਜਵਾਨ ਮੁੰਡੇ ਸੀ ਦੋਵੇਂ, ਦੋਵਾਂ ਦੀ ਮੌਕੇ ਤੇ ਡੈਥ।
ਸਾਡਾ ਸਿਪਾਹੀ ਸੀ, ਸਾਡੇ ਥਾਣੇ ਲੱਗਾ ਜੁਗਰਾਜ ਸਿੰਘ। ਰਾਤੀ ਕੱਲ੍ਹ ਸ਼ਾਮੀ ਛੇ ਵਜੇ ਨਾਕਾ ਡਿਊਟੀ ਸੀ, ਛੇ ਤੋਂ ਦਸ ਵਜੇ ਤੱਕ। ਅਤੇ ਉਹ ਕਰੀਬ ਸਾਢੇ ਕੁ ਨੌ ਵਜੇ ਘਰੋਂ ਫੋਨ ਆਇਆ ਵੀ ਜੋ ਵਾਪਸ ਆਏਗਾ ਵੀ ਸਬਜ਼ੀ ਵਗੈਰਾ ਲੈ ਆਈ। ਉਹ ਦਰਾਨੇ ਨਾਕੇ ਤੋਂ ਦਸ ਮਿੰਟ ਪਹਿਲਾਂ ਇਹ ਅੱਛਾ ਰੋਜ਼ ਪੁਲਿਸ ਸਬਜ਼ੀ ਲੈਣ ਵਾਸਤੇ ਆਇਆ ਸੀ ਅਤੇ ਜਦੋਂ ਵਾਪਸ ਜਾਣ ਡਿਆ ਸੀ ਅਤੇ ਮਹਿੰਦਰਾ ਕਲੋਨੀ ਐਵੀਨਿਊ ਆ, ਉਹਦੇ ਬਾਹਰ ਸੀਵਰੇਜ ਦਾ ਕੰਮ ਚੱਲਦਾ ਸੀ ਅਤੇ ਉਹਦਾ ਹੋਲ ਕੋਈ ਖੁੱਲ੍ਹਾ ਸੀ ਅਤੇ ਉਹਦੀ ਗੱਡੀ ਉਹਦੇ ਹੋਲ 'ਚ ਵੱਜ ਗਈ। ਹੋਲ 'ਚ ਵੱਜਣ ਦੇ ਨਾਲ ਅੱਗੇ ਇੱਕ ਹੋਰ ਜਾਣਦਾ ਸੀ ਵਿਅਕਤੀ ਅਮਰਜੀਤ ਸਿੰਘ, ਉਹ ਵੀ ਸਾਡੇ ਪੰਜਾਬ ਹੋਮਗਾਰਡ ਦਾ ਮੁਲਾਜ਼ਮ ਅੰਗਰੇਜ਼ ਸਿੰਘ ਦਾ ਬੇਟਾ ਅਤੇ ਉਹਦੀ ਐਕਟਿਵਾ ਜਾ ਕੇ ਵੱਜ ਗਈ ਅਤੇ ਉਹਦੇ ਵੱਜਣ ਕਰਕੇ ਅਤੇ ਦੋਵਾਂ ਦੀ ਮੌਕੇ 'ਤੇ ਮੌਤ ਹੋ ਗਈ।
ਕੀ ਮਾਮਲਾ ਦਰਜ ਕੀਤਾ?
ਮਾਮਲਾ ਹੁਣ ਚੌਤਰੀ ਕਰ ਰਹੇ ਹਾਂ ਜੀ, ਦੋਵਾਂ ਦੇ ਵਾਰਸ ਆਏ ਆ, ਬਿਆਨ ਦਰਜ ਕਰਾਏ ਉਹਨਾਂ ਦੇ।
ਸਰ, ਅਣਗਹਿਲੀ ਮਤਲਬ ਕਿਹਦੀ ਮੰਨੀ ਜਾ ਰਹੀ ਹੈ, ਜਿਹੜਾ ਰੋਡ ਦੇ ਵਿੱਚ ਪੁੱਟਿਆ ਗਿਆ?
ਅਣਗਹਿਲੀ ਨਹੀਂ, ਉਹ ਹਨੇਰਾ ਹੋਣ ਕਰਕੇ ਨਹੀਂ ਪਤਾ ਲੱਗਾ। ਠੀਕ ਹੈ, ਹਾਂਜੀ, ਹਾਂ, ਕੋਲ ਖੁੱਲ੍ਹਾ ਸੀ, ਉਹਨਾਂ ਨੂੰ ਚਾਹੀਦਾ ਵੀ ਰਿਕਵਰ ਕਰਦੇ ਜਾਂ ਕੋਈ ਸਾਇਰਨ ਲਗਾਉਂਦੇ ਤੇ ਵੀ ਬਚ ਕੇ ਲੰਘਿਆ ਜਾਵੇ।
ਅਣਗਹਿਲੀ ਤੇ ਫਿਰ ਉਹੀ ਉਹਨਾਂ ਰੋਡ ਵਾਲਿਆਂ ਦੀ ਹੋ ਗਈ ਨਾ। ਹੂੰ ਬਿਲਕੁਲ, ਉਹ ਬੈਰੀਕੇਟਿੰਗ ਜੇ ਚਾਹੀਦਾ ਸੀ ਵੀ ਅੱਗੇ ਹੌਲੀ ਚੱਲੋ।
ਹਾਂਜੀ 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 ਹੁਣ ਮੌਕਾ ਹੁਣ ਇਸ ਵਕਤ ਅਸੀਂ ਕਾਰਵਾਈ ਚੌਥੀ ਕਰ ਰਹੇ ਹਾਂ ਜੀ, ਬਾਕੀ ਬਾਕੀ ਤੁਸੀਂ ਕਰਾਂਗੇ, ਜੇ ਉਹਨਾਂ ਦੀ ਅਣਗਹਿਲੀ ਪੈ ਗਈ ਤਾਂ ਉਹ 'ਤੇ ਕਰਾਂਗੇ।
ਸਰ, ਇੱਕ ਮਿੰਟ, ਜਿਹੜਾ ਮਤਲਬ ਰੋਡ ਵਾਲਿਆਂ ਦਾ ਕਸੂਰ ਹੈਗਾ ਵਾ, ਜਿਹੜਾ ਇਹਦਾ ਮੇਨ ਠੇਕੇਦਾਰ ਸੀਗਾ ਜਾਂ ਜਿਨ੍ਹਾਂ ਦੇ ਅੰਡਰ 'ਚ ਹਾਈਵੇ ਜਾਂ ਰੋਡ ਹੈਗਾ ਵਾ, ਉਹਦੀ ਸੀਵਰੇਜ ਦਾ ਜਿਨ੍ਹਾਂ ਨੇ ਹੋਲ ਖੋਲ੍ਹਿਆ ਸੀ, ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਜਾਂ ਨਗਰ ਕੌਂਸਲ ਦੇ?
ਹਾਂਜੀ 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 ਉਹ ਲਿਖ ਕੇ ਭੇਜ ਉਹ ਲਿਖ ਕੇ ਭੇਜਾਂਗੇ, ਉਹਨਾਂ ਬਾਰੇ ਲਿਖ ਕੇ ਭੇਜਾਂਗੇ ਉਹਨਾਂ ਮਹਿਕਮੇ ਨੂੰ ਜੀ। ਫਿਲਹਾਲ ਅਸੀਂ ਇਹੋ ਕਾਰਵਾਈ ਕਰ ਰਹੇ ਹਾਂ ਕਿਉਂਕਿ ਦੋਵਾਂ ਦਾ ਪੋਸਟਮਾਰਟਮ ਕਰਾਉਣਾ ਜ਼ਰੂਰੀ ਆ ਅਤੇ ਕਾਰਵਾਈ ਕਰਕੇ ਬਾਕੀ ਜੋ ਤੁਸੀਂ ਕਰਾਂਗੇ, ਜੇ ਕੋਈ ਉਹਨਾਂ ਨੂੰ ਕਸੂਰ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ। ਠੀਕ ਹੈ ਜੀ।